ਮੇਰਾ ਨਾਮ ਮਿੰਟੂ।
ਮਿੰਟੂ, ਗੁਰੂ ਸਰੀਆ ਕਿ ਪਿੰਡ ਵਾਲਾ ਹੀ ਹੈ? ਕਿਹੜੀ ਸਿਟੀ ਤੋਂ ਆਇਆ?
ਸਕਾਰਬਰੋ।
ਆਪੇ ਆਇਆ ਕਿ ਉਹਨਾਂ ਕੱਢਿਆ? ਵੱਖ ਵੱਖਰੇ ਰੰਗ ਜਿਹੜੇ ਮੈਨੂੰ ਅੱਜ ਮੇਲੇ ਤੇ ਵੇਖਣ ਨੂੰ ਮਿਲ ਰਹੇ ਨੇ।
ਗ੍ਰਾਂਟ ਖਾ ਕੇ ਤੇ ਮੇਲੇ ਤੇ ਆ ਗਿਆ ਵਾ ਤੇ ਪਿੰਡ ਵਾਲੇ ਲੱਭਣ ਡੇ ਆ। ਇੱਕ ਸੌ ਵੀਹ ਤੱਕ ਤੇ ਚਲੀ ਜਾਂਦਾ ਰਵਾਨ।
ਇੱਕ ਸੌ ਵੀਹ ਦੇ। ਕਿੰਨੇ ਸਾਲ ਹੋ ਗਏ ਮੇਲੇ ਤੇ ਆਉਂਦੇ ਨੂੰ?
ਅਠਵੰਜਵਾਂ।
ਇਹ ਕੈਨੇਡਾ ਯਾਰ, ਉਹ ਦੇਸੀ ਲੱਗਣ ਡਿਆ ਵਾ।
ਮੈਂ ਫੌਜ 'ਚ ਆ, ਫੌਜੀ ਵੀਰ ਆ, ਬਾਕੀ ਦੋ ਤਿੰਨ ਆਪਣੇ ਵੀਰ ਭਰਾ ਬਾਹਰੋਂ ਆ।
ਤੇ ਮਾਤਾ ਦੇ ਵਿੱਚ ਕਿੰਨਾ ਉਤਸ਼ਾਹ ਕਿ ਮਾਤਾ ਟਰਾਲੀ ਦੇ ਉੱਤੇ ਖਲੋ ਕੇ ਆਉਂਦੀ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? ਮੈਂ ਤੁਹਾਡਾ ਆਪਣਾ Kv Sidhu. ਸੋ ਅੱਜ ਅਸੀਂ ਪਹੁੰਚੇ ਹਾਂ ਜੀ ਡੇਰਾ ਬਾਬਾ ਨਾਨਕ ਦੇ ਚੋਲਾ ਸਾਹਿਬ ਦੇ ਮੇਲੇ। ਸੰਗ ਲੰਘ ਰਿਹਾ ਮੇਰੇ ਪਿੱਛੋਂ ਦੀ, ਤੁਸੀਂ ਦੇਖ ਰਹੇ ਹੋ ਵੀਰਾਂ ਵੱਲੋਂ ਲੰਗਰ ਚਲਾਇਆ ਜਾ ਰਿਹਾ, ਪਿੱਛੇ ਤੁਸੀਂ ਦੇਖ ਰਹੇ ਹੋ ਇੱਧਰ ਸਾਰਾ। ਸੋ ਅੱਜ ਮੈਂ ਤੁਹਾਨੂੰ ਦਰਸ਼ਨ ਕਰਾਵਾਂਗਾ ਮੇਲੇ ਦੇ, ਤੇ ਵਲੌਗ ਨੂੰ ਜਰੂਰ ਲਾਈਕ ਸ਼ੇਅਰ ਕਰ ਦਿਆ ਕਰੋ ਯਾਰ ਕਦੇ ਕਦੇ ਜੇ ਵਧੀਆ ਲੱਗੇ ਤਾਂ। ਕੋਸ਼ਿਸ਼ ਮੇਰੀ ਹੁੰਦੀ ਹੈ ਕਿ ਮੈਂ ਤੁਹਾਨੂੰ ਵਧੀਆ ਦਿਖਾਉਣ ਦੀ ਕੋਸ਼ਿਸ਼ ਕਰਾਂ। ਵੈਸੇ ਅੱਜ ਮੇਰਾ ਕੋਈ ਮੂਡ ਨਹੀਂ ਸੀਗਾ ਪਹਿਲਾਂ ਵਲੌਗ ਕਰਨ ਦਾ, ਪਰ ਫਿਰ ਮੈਂ ਸੋਚਿਆ ਕਿ ਯਾਰ ਮੇਰੇ ਚੈਨਲ ਦੇ ਥਰੂ ਜਿਹੜੇ ਨਹੀਂ ਇੱਥੇ ਪਹੁੰਚ ਸਕੇ ਉਹ ਇੱਥੇ ਦੀ ਥੋੜ੍ਹੀ ਜਿਹੀ ਰੌਣਕ ਵੇਖ ਲੈਣ, ਦਰਸ਼ਨ ਕਰ ਲੈਣ। ਇਸ ਕਰਕੇ ਮੈਂ ਸੋਚਿਆ ਥੋੜ੍ਹਾ ਨਾ ਵਲੌਗ ਬਣਾ ਲੈਣਾ ਚਾਹੀਦਾ। ਸੰਗਤ ਪਿੱਛੇ ਚੱਲ ਰਹੀ ਆ, ਬੜੀ ਬੜੀ ਦੂਰੋਂ ਲੋਕੀ ਆਏ ਨੇ, ਆਪਾਂ ਲੋਕਾਂ ਨਾਲ ਗੱਲਬਾਤ ਵੀ ਕਰਾਂਗੇ। ਤੁਸੀਂ ਚੈਨਲ ਨਾਲ ਬਣੇ ਰਹੋ, ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਿਓ। ਹੁਣ ਆਪਾਂ ਅੱਗੇ ਵੀਡੀਓ ਕੰਟੀਨਿਊ ਕਰਦੇ ਹਾਂ। ਸੋ ਮਿੱਤਰੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਮੈਂ ਹੁਣ ਆਪਣੇ ਵੀਰਾਂ ਨੂੰ ਮਿਲਾਉਣ ਜਾ ਰਿਹਾ ਤੁਹਾਨੂੰ, ਜਿਹੜੇ ਮੇਰੇ ਵੀਰ ਇੱਥੇ ਆ ਕੇ ਸੇਵਾ ਕਰਦੇ ਆ। ਹੋਰ ਬਾਈ ਕੀ ਹਾਲ ਚਾਲ ਜੀ?
ਵਧੀਆ ਵਧੀਆ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਕਿਹੜਾ ਪਿੰਡ ਆਪਣਾ?
ਭਾਈ ਕਾਲਾ ਖਜ਼ਾਨਾ ਜੀ ਪਿੰਡ।
ਤੁਸੀਂ ਹਰ ਸਾਲ ਆਉਂਦੇ ਇੱਥੇ?
ਨਹੀਂ ਭਾਈ, ਅਸੀਂ ਐਰਕੀ ਦਾ ਤਿੰਨ ਚਾਰ ਭਰਾ ਰਲ ਕੇ ਪਹਿਲੀ ਵਾਰੀ ਸੇਵਾ ਲੈ ਕੇ ਆਏ ਆ।
ਅੱਛਾ।
ਮੈਂ ਫੌਜ 'ਚ ਆ, ਫੌਜੀ ਵੀਰ ਆ, ਬਾਕੀ ਦੋ ਤਿੰਨ ਆਪਣੇ ਵੀਰ ਭਰਾ ਬਾਹਰੋਂ ਆ। ਅਸੀਂ ਪਹਿਲੀ ਵਾਰੀ ਸੇਵਾ ਲੈ ਕੇ ਆਏ ਆ ਤੇ ਮਹਾਰਾਜ ਨੇ ਸੁੱਖ ਰੱਖੀ ਤੇ ਹਰ ਸਾਲ ਲੈ ਕੇ ਆਇਆ ਕਰਾਂਗੇ ਸੇਵਾ ਜੀ।
ਇਹ ਵੇਖੋ ਮੇਰੇ ਵੀਰ ਜਲ ਦੀ ਸੇਵਾ ਕਰ ਰਹੇ ਆ। ਸਾਰੇ ਵੀਰਾਂ ਵੱਲੋਂ ਅੱਜ ਲੰਗਰ ਜਿਹੜਾ ਉਹ ਜਲ ਦਾ ਲਾਇਆ ਵਾ। ਇਹ ਮੇਰਾ ਵੀਰ ਆਰਮੀ 'ਚ ਹੈ ਤੇ ਇੱਧਰ ਸੰਗਤ ਹੋਰ ਵੀ ਆ ਰਹੀ ਆ, ਆਪਾਂ ਸੰਗਤ ਨਾਲ ਵੀ ਗੱਲਾਂ ਬਾਤਾਂ ਕਰਾਂਗੇ। ਆਹ ਸਾਰੀ ਸੰਗਤ ਜਿਹੜੀ ਆ ਇਹ ਆਉਂਦੀ ਹੈ ਜੀ। ਤੇ ਮਾਤਾ ਦੇ ਵਿੱਚ ਕਿੰਨਾ ਉਤਸ਼ਾਹ ਕਿ ਮਾਤਾ ਟਰਾਲੀ ਦੇ ਉੱਤੇ ਖਲੋ ਕੇ ਆਉਂਦੀ ਹੈ। ਅੱਠ ਸੌ ਪਚਵੰਜਾ ਵਾਲੇ ਲੰਬੜਦਾਰ ਲੰਬੜਦਾਰ ਖਲੋਇਆ ਖਲੋਇਆ। ਸਤਿ ਸ਼੍ਰੀ ਅਕਾਲ। ਵਧੀਆ ਵਧੀਆ। ਕਿਹੜਾ ਪਿੰਡ ਆਪਣਾ? ਭੇਖੋਵਾਲੀ। ਭੇਖੋਵਾਲੀ ਤੋਂ ਸੰਗ ਦੇ ਮੇਲੇ ਆ ਤੇ ਜਾਂਦੇ? ਹਾਂਜੀ ਹਾਂਜੀ। ਠੀਕ ਹੈ ਠੀਕ ਹੈ। ਵਾਹਿਗੁਰੂ ਜੀ, ਕਿਹੜਾ ਪਿੰਡ ਆ?
ਪਿੰਡ ਖੁੱਡਾ ਜੀ।
ਖੁੱਡਾ, ਜ਼ਿਲ੍ਹਾ ਹੁਸ਼ਿਆਰਪੁਰ।
ਜ਼ਿਲ੍ਹਾ ਹੁਸ਼ਿਆਰਪੁਰ ਜੀ।
ਤੇ ਹਰ ਸਾਲ ਆਉਂਦੇ ਹੋ?
ਹਾਂਜੀ ਬਿਲਕੁਲ ਜੀ।
ਤੇ ਟਰਾਲੀ ਟਰੈਕਟਰ ਬੜਾ ਵਧੀਆ ਤੁਹਾਡਾ।
ਹਾਂਜੀ ਹਾਂਜੀ, ਇਹ ਸਜਾ ਕੇ ਅੱਗੇ ਵੱਡਾ ਟਰਾਲਾ ਲਿਆਈਦਾ ਅਠਾਰਾਂ ਫੁੱਟਾ ਹੈ ਕਿ ਥੋੜੀ ਛੋਟੀ ਲਿਆਂਦੀ ਟਰਾਲੀ।
ਅੱਛਾ ਜੀ, ਮਤਲਬ ਹਰ ਸਾਲ ਸੰਗਤ ਦੇ ਦਰਸ਼ਨ ਕਰਨ ਆਉਂਦੇ ਹੋ ਕੋਈ ਸੇਵਾ?
ਹਾਂਜੀ ਅਸੀਂ ਜੀ ਆਪਣਾ ਜਥਾ ਲੈ ਕੇ ਆਈਦਾ ਜੀ।
ਜਥਾ ਲੈ ਕੇ ਆਈਦਾ।
ਹਾਂਜੀ, ਪਿੰਡ ਖੁੱਡਾ ਤੋਂ ਜੀ।
ਬਹੁਤ ਹੀ ਬਹੁਤ ਹੀ ਧੰਨਵਾਦ ਹੈ ਤੁਹਾਡਾ। ਤੇ ਆ ਵੇਖੋ ਜੀ, ਛਪੰਜਾ ਸਾਲ, ਅਠਵੰਜਾ।
ਅਠਵੰਜਾ ਸਾਲ ਹੋ ਗਏ। ਹਾਂਜੀ ਹਾਂਜੀ।
ਉਹ ਬਾਪੂ ਜੀ ਨਾਲ ਗੱਲਬਾਤ ਕਰੀਏ।
ਵਾਹਿਗੁਰੂ ਜੀ ਕਾ
ਬਾਪੂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ।
ਕਿੰਨੀ ਉਮਰ ਹੋ ਗਈ ਬਾਪੂ ਜੀ ਆਪਣੀ?
ਮੇਰੀ ਇਕਹੱਤਰ ਸਾਲ।
ਕਿੰਨੇ ਸਾਲ ਹੋ ਗਏ ਮੇਲੇ ਤੇ ਆਉਂਦਿਆਂ ਨੂੰ?
ਅੱਠ
ਮਹਾਰਾਜ ਦੀ ਬੜੀ ਕਿਰਪਾ ਆ ਕਿ ਤੁਸੀਂ ਹਰ ਸਾਲ ਆਉਂਦੇ ਹੋ ਤੇ ਵਾਹਿਗੁਰੂ ਕਰੇ ਵੀ ਇਦਾਂ ਹੀ ਤੁਸੀਂ ਆਉਂਦੇ ਰਹੋ। ਤੇ ਮੇਰੇ ਚੈਨਲ ਤੇ ਮੈਨੂੰ ਬੜੀ ਖੁਸ਼ੀ ਆ ਕਿ ਇਹੋ ਇਹੋ ਜਿਹੇ ਮੇਰੇ ਵੀਰ ਤੇ ਮੈਨੂੰ ਬਜ਼ੁਰਗ ਮਿਲ ਰਹੇ ਕਿ ਬੜਾ ਪਿਆਰ ਮਿਲ ਰਿਹਾ ਵਾ। ਤੇ ਆਹ ਵੇਖੋ ਵੀਰ, ਅੱਗੇ ਟਰੈਕਟਰ ਵੀ ਬੜਾ ਸੋਹਣਾ ਵੀਰਾਂ ਦਾ, ਵਾਹਿਗੁਰੂ ਪਰੇ ਕਰੇ। ਸੰਗਤਾਂ ਬੜੀ ਬੜੀ ਦੂਰੋਂ ਆ ਰਹੀਆਂ ਨੇ ਯਾਰ। ਮੈਂ ਤਾਂ ਪਹਿਲੀ ਵਾਰੀ ਵੈਸੇ ਅੱਜ ਮੇਲੇ ਤੇ ਆਇਆ ਵਾਂ, ਪਰ ਮੈਨੂੰ ਬੜਾ ਵਧੀਆ ਲੱਗ ਰਿਹਾ ਕਿ ਬਹੁਤ ਦੂਰ ਦੂਰ ਤੋਂ ਜਿਹੜੀ ਇਹ ਸੰਗਤ ਇੱਥੇ ਆਈ ਆ। ਤੇ ਇੱਧਰ ਵੀ ਮੇਰੇ ਵੀਰਾਂ ਨੇ ਖੂਨਦਾਨ ਦਾ ਕੈਂਪ ਲਾਇਆ ਹੋਇਆ ਵਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰੇ ਵੀਰ ਇੱਥੇ ਸੇਵਾ ਕਰ ਰਹੇ ਆ ਤੇ ਸੇਵਾ ਕੀ ਹੈਗੀ ਆ, ਤੁਸੀਂ ਦੇਖੋ ਵੀ ਕੋਲਡ ਡਰਿੰਕ ਜਿਹੜੀ ਆ ਉਹ ਪਿਆਈ ਜਾ ਰਹੀ ਆ। ਤੇ ਮੈਂ ਵੀਰਾਂ ਨਾਲ ਗੱਲਬਾਤ ਕਰਾਂ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਜੀ ਆਪਣਾ?
ਜਗਜੀਤ ਸਿੰਘ ਭਾਜੀ।
ਕਿਹੜਾ ਪਿੰਡ ਆ?
ਭਾਜੀ ਡੇਢ ਪਿੰਡ ਜੀ।
ਇਹ ਹਰ ਸਾਲ ਕਰਦੇ ਜਾਂ ਪਹਿਲੀ ਵਾਰੀ ਕੀਤਾ?
ਭਾਜੀ ਯਾਰ ਕਾ ਪਹਿਲੀ ਵਾਰੀ ਆ, ਆਪਣੇ ਬਾਹਰ ਵਾਲੇ ਵੀਰਾਂ ਨੇ ਸਹਿਯੋਗ ਦਿੱਤਾ ਏ।
ਅੱਛਾ, ਤੇ ਕਿਹੜੇ ਵੀਰ ਆ ਬਾਹਰ ਵਾਲੇ?
ਬਾਹਰ ਵਾਲੇ ਆਪਣੇ ਚਾਚੇ ਤਾਏ ਦੇ ਮੁੰਡੇ ਆ ਜੀ ਭਾਜੀ।
ਠੀਕ ਹੈ ਜੀ।
ਗਾਂ ਬਾਬਾ ਨਾਨਕ ਹੋਰ ਮਿਹਨਤ ਕਰਨ ਦੇ ਹੋਰ ਪੈਸੇ ਪਾਉਣ ਤੇ ਗਾਂ ਹੋਰ ਕਰ- ਕਰੀਏ ਭਾਜੀ।
ਠੀਕ ਹੈ ਜੀ, ਬਹੁਤ ਵਧੀਆ ਗੱਲ ਹੈ। ਵੇਖੋ ਵੀਰ ਆ ਸਾਰੇ ਸਹਿਯੋਗ ਦੇ ਰਹੇ ਆ ਵੀਰਾਂ ਨੂੰ ਤੇ ਸੰਗਤਾਂ ਵੀ ਛਕ ਰਹੀਆਂ ਨੇ। ਵੱਖ ਵੱਖਰੇ ਰੰਗ ਜਿਹੜੇ ਮੈਨੂੰ ਅੱਜ ਮੇਲੇ ਤੇ ਵੇਖਣ ਨੂੰ ਮਿਲ ਰਹੇ ਨੇ। ਜਿੱਦਾਂ ਪਿੱਛੇ ਖੂਨਦਾਨ ਕੈਂਪ ਲੱਗਾ ਸੀ, ਇੱਧਰ ਲੰਗਰ ਲੱਗਾ ਵਾ, ਕਿਤੇ ਮੈਡੀਕਲ ਕੈਂਪ ਲੱਗਾ ਵਾ ਤੇ ਕਿਤੇ ਵੱਖਰੇ ਵੱਖਰੇ ਤਰ੍ਹਾਂ ਦੇ ਨਵੇਂ ਨਵੇਂ ਟਰੈਕਟਰ ਤੇ ਗੱਡੀਆਂ ਲੋਕੀ ਸ਼ਿੰਗਾਰ ਕੇ ਲਿਆ ਰਹੇ, ਕਿਤੇ ਸੇਵਾ ਕਰ ਰਹੇ ਨੇ। ਬਹੁਤ ਧੰਨਵਾਦ ਵੀਰ ਜੀ ਤੁਹਾਡਾ।
ਧੰਨਵਾਦ ਭਾਜੀ।
ਸੋ ਸਤਿ ਸ੍ਰੀ ਅਕਾਲ ਜੀ। ਮੇਰੇ ਨਾਲ ਮੇਰਾ ਭਰਾ ਬਲਵਿੰਦਰ ਸਿੰਘ ਉਰਫ ਬਿੰਦਾ, ਬੜੇ ਟਾਈਮ ਬਾਅਦ ਆਪਾਂ ਮਿਲੇ ਆ ਅਚਾਨਕ ਹੀ ਅੱਜ ਮੇਲੇ ਤੇ, ਤੇ ਸਾਰੇ ਵੀਰ ਆਏ ਆ ਨਾ, ਵਾਹ ਕਿਆ ਹੀ ਬਾਤਾਂ ਵਾ। ਸਾਰੇ ਵੀਰ ਮੇਰੇ ਭਰਾ ਮੇਲੇ ਤੇ ਆਏ ਆ ਤੇ ਨਾਲ ਮੈਂ ਮੈਂ ਵੀ ਵੇਲਾ ਵੇਖ ਲਈਏ ਨਾਲ। ਕਿੱਦਾਂ ਲੱਗਾ ਕਿੱਦਾਂ ਦਾ ਲੱਗਣ ਡਿਆ ਕੰਮ?
ਹਾਂ? ਬਹੁਤ ਵਧੀਆ, ਬਾਬੇ ਦੇ ਦਰਸ਼ਨ ਹੋਣੇ।
ਪ੍ਰਬੰਧ ਵਧੀਆ ਵਾ?
ਵਧੀਆ ਵਧੀਆ, ਹੋਰ ਸੁਣਾਓ।
ਕੰਮ ਕਾਰ ਕਿੱਦਾਂ ਚੱਲਣ ਡਿਆ?
ਕੰਮ ਕਾਰ ਵਧੀਆ।
ਚੱਲ ਧੰਨਵਾਦ ਤੇਰਾ ਭਰਾ। ਉਹ ਕੀ ਹਾਲ ਚਾਲ ਮੁੰਡਿਓ?
ਵਧੀਆ ਵਧੀਆ।
ਕਿਹੜਾ ਪਿੰਡ ਆਪਣਾ?
ਪਿੰਡ ਬਾਬਾ ਜੀ ਭੇਖੋ ਵਾਲੀ।
ਤੇ ਕੋਲੀ ਤੇ ਮੁੰਡੇ ਟਰੈਕਟਰ ਬੜਾ ਵਧੀਆ ਲੈ ਕੇ ਆਏ ਆ ਵੇਖ, ਕਿਆ ਹੀ ਬਾਤਾਂ ਇਹ ਤੁਰੇ ਆਉਂਦੇ। ਇਹ ਕਿਹੜਾ ਵਾ? ਇੰਟਰਨੈਸ਼ਨਲ?
ਇੰਟਰਨੈਸ਼ਨਲ।
ਇੰਟਰਨੈਸ਼ਨਲ ਹੈ ਨਾ?
ਕਿਹੜਾ?
ਓਏ।
ਆਪਣਾ ਚੈਨਲ ਕਿਹੜਾ ਜੀ ਆਪਣਾ?
Kv Sidhu vlog.
Like follow ਕਰ ਦੋ, ਦੱਬ ਕੇ ਕਰ ਦੋ ਮੁੰਡੇ, ਪਤਾ ਲੱਗ ਜੇ ਕਰੀ।
ਬੜਾ ਹੀ ਆਨੰਦ ਆ ਰਿਹਾ ਵਾ ਕਿ ਮੇਰਾ ਵੀ ਟਰੈਕਟਰ ਲੈ ਕੇ ਯਾਰ, ਮੈਂ ਟਰੈਕਟਰ ਤੇ ਬੈਠਾ। ਸਟਾਰ ਕਿੰਨਾ ਲੱਗਣ ਡਿਆ ਮੇਲਾ ਫਿਰ? ਹਰ ਵਾਰੀ ਆਉਂਦੇ ਕਿ ਪਹਿਲੀ ਵਾਰੀ ਆਏ? ਹਰ ਸਾਲ। ਟਰੈਕਟਰ ਸਟਾਰ ਬੜਾ ਵਧੀਆ ਤੇਰਾ। ਕਿੰਨੇ ਸਾਲ ਪੁਰਾਣਾ ਵਾ? ਕਿਹੜਾ ਮਾਡਲ ਹੈ ਇਹ?
ਉੱਨੀ ਸੌ ਸਤਾਨਵੇਂ ਮਾਡਲ ਜੀ।
ਉਨਾਨਵੇਂ ਮਾਡਲ, ਸਤਾਨਵੇਂ। ਯਾਰ ਘੈਂਟ ਆ ਟਰੈਕਟਰ ਯਾਰ।
ਲਓ ਜੀ, ਆਪਾਂ ਕੋਕ ਦੀ ਬੋਤਲ ਲੈ ਲਈ ਆ ਵੀਰਾਂ ਕੋਲ, ਤੇਰਾ ਦੇ ਉੱਤੇ ਪਾਰੇ, ਤੇ ਹੁਣ ਆਪਾਂ ਟਰੈਕਟਰ ਦੇ ਨਾਲੇ ਨਾਲੇ ਕੋਕ ਚੱਲੂਗੀ ਤੇ ਨਾਲੇ ਵਲੌਗ ਚੱਲੂਗਾ। ਲੈ ਵੀ ਮਿੱਤਰਾ, ਆ ਲੋ ਚੱਕ ਵੀ, ਕੋਕ ਕਿੰਨੇ ਪੀਣੀ ਆ? ਤੇ
ਬਾਬਾ ਜੀ, ਭਾਈ ਦਾ ਵੀ ਕੀਤਾ ਜੇ ਟਰੈਕਟਰ ਜੀ।
ਹੈ ਭਾਈ ਦਾ ਵਾ?
ਬਾਬਾ ਇੱਕ ਸੌ ਗਰਾਰੀਆਂ ਪਾਈਆਂ ਨੇ, ਇਹ ਚੌਥੇ ਗੇਟ ਦੀ ਗਰਾਰੀ ਪਾਈ।
ਅੱਛਾ, ਤੇ ਕਿ- ਕਿੰਨੇ ਕੁ ਭੱਜ ਲੈਂਦਾ ਏ?
ਇੱਕ ਸੌ ਵੀਹ ਤੱਕ ਤੇ ਚਲੀ ਜਾਂਦਾ ਰਵਾਨ।
ਇੱਕ ਸੌ ਵੀਹ ਦੇ। ਇਹ ਵੀਰ ਕਹਿੰਦਾ ਵੀ ਟਰੈਕਟਰ ਭੱਜਦਾ ਬੜਾ ਵਾ। ਆ ਤੁਸੀਂ ਕਿੰਨਾ ਮਾਡਲ ਜੇ ਸਾਰੇ?
ਮੈਂ ਦੋ ਹਜ਼ਾਰ ਪੰਜ ਦੇ।
ਦੋ ਹਜ਼ਾਰ ਪੰਜ, ਸਾਰੇ ਪੰਜ ਵਾਲੇ ਜੇ, ਤੇ ਟਰੈਕਟਰ ਜਰਾ ਫੇਰ ਆਉਣਾ ਨਹੀਂਗਾ।
ਸਾਡਾ ਬੁੱਢਾ ਹੈ ਬਾਪੂ ਹੀ ਇੱਕ ਹਿਸਾਬ ਦਾ ਗਿਆ ਸਾਡਾ ਦਾਦਾ।
ਬਾਪੂ ਹੀ ਆ ਗਏ। ਤਿਆਰ ਕਿੱਥੋਂ ਹੋਇਆ ਟਰੈਕਟਰ?
ਤਿਆਰ ਆਪ ਹੀ ਘਰੇ ਕਰ ਲਈਦਾ, ਨਾਲੇ ਬਾਪੂ ਮੇਰਾ ਮਕੈਨਿਕ ਹੀ ਕਰਦਾ।
ਪਿੰਡ ਹੀ ਕਰਦਾ ਕੰਮ?
ਹੋਰ ਸਭ ਕੁਝ ਆਪੇ ਕਰੀਦਾ ਜੀ।
ਵੀਰਾਂ ਦਾ ਬੜਾ ਬੜਾ ਧੰਨਵਾਦ ਆ ਸਾਰਿਆਂ ਦਾ। ਇੱਧਰ ਮੇਰੇ ਵੀਰ ਹੋਰ ਬੜੇ ਘੈਂਟ ਜਿਹਾ ਟਰੈਕਟਰ ਲੈ ਕੇ ਆਏ, ਨਿਊ ਹਾਲੈਂਡ ਛੱਤੀ ਤੀਹ ਸਪੈਸ਼ਲ ਐਡੀਸ਼ਨ। ਇਹ ਚੜ੍ਹਦੀ ਕਲਾ ਮੁੰਡਿਆਂ ਦੀ, ਝੰਡੇ ਝੁੰਡੇ ਗੱਡੇ ਪੂਰੇ, ਚੜ੍ਹਦੀ ਕਲਾ ਵਾ। ਸਤਿ ਸ੍ਰੀ ਅਕਾਲ। ਮੈਨੂੰ ਬੰਦੇ ਬੜੇ ਵਿਕੰਡੇ ਮੇਰੇ ਵਾਕਫ, ਤੇ ਇੱਕ ਮੇਰਾ ਵੀਰ ਹੋਰ ਮੈਨੂੰ ਮਿਲ ਗਿਆ, ਬੜਾ ਪਿਆਰ। ਤੂੰ ਇਸ ਵਕਤ ਤੁਰਿਆ ਇਕੱਲਾ ਹੀ?
ਨਹੀਂ, ਕਰਦੇ ਆ ਇਹ ਨਾਲ।
ਕਿਦਾਂ ਲੱਗਣ ਡਿਆ? ਵਧੀਆ ਲੱਗਣ ਡਿਆ ਫਿਰ?
ਵਧੀਆ, ਕਿਰਪਾ।
ਆਵੇ ਮੇਰਾ ਵੀਰ ਮੈਨੂੰ ਬੜੇ ਦਿਨਾਂ ਬਾਅਦ ਮਿਲਿਆ ਵਾ ਅੱਜ।
ਬੜੇ ਦਿਨਾਂ ਬਾਅਦ।
ਵਲੌਗ 'ਚ ਦਿਨਾਂ ਬਾਅਦ ਹੀ ਮਿਲਿਆ, ਉਦਾਂ ਭਾਵੇਂ ਮਿਲਦੇ ਮੁਲਦੇ ਰਹਿੰਦਾ।
ਉਦਾਂ ਮਿਲਦੇ ਰਹਿੰਦੇ ਆ, ਇਦਾਂ ਦਿਨਾਂ ਬਾਅਦ ਮਿਲੇ।
ਇਦਾਂ ਦਿਨਾਂ ਬਾਅਦ ਮਿਲੇ ਆ। ਤੇ ਮੇਲਾ ਰਹਿ ਗਿਆ ਪਿੱਛੇ, ਮੈਂ ਕਰਦਾ ਤੇ ਚੱਲ ਮੇਰਾ ਵੀਰ ਹੁਣ ਡੇਰੇ ਜਾਂ ਡੇਰੇ। ਚਲੋ ਕੋਈ ਨਹੀਂ, ਚੜ੍ਹਦੀ ਕਲਾ। ਹੋਰ ਕਿਦਾਂ ਸਰਦਾਰ, ਠੀਕ ਜੇ ਹਰੇ?
ਵਧੀਆ ਵਧੀਆ ਵਧੀਆ।
ਚੜ੍ਹਦੀ ਕਲਾ ਵਾ। ਭਾਮ ਤੋਂ ਆਏ? ਭਾਮ ਤੋਂ। ਤੇ ਕਿੱਥੇ ਜਾਣ ਡੇ ਹੁਣ ਫਿਰ?
ਹੁਣ ਡੇਰੇ ਬਾਬੇ ਨਾਨਕ।
ਡੇਰੇ ਬਾਬੇ ਨਾਨਕ ਤੁਰ ਕੇ ਆਏ ਏਡੀ ਦੂਰੋਂ? ਯਾਰ ਬੜੀ ਹਿੰਮਤ ਹੈ ਤੁਹਾਡੀ, ਚੜ੍ਹਦੀ ਕਲਾ। ਆਪਣਾ ਬਾਬਾ ਜੀ ਕਿਹੜਾ ਪਿੰਡ ਆ?
ਆਪਣਾ ਭਾਮ ਹੀ ਆ।
ਭਾਮ ਹੀ ਆ।
ਹਾਂਜੀ ਹਾਂਜੀ।
ਯਾਰ ਸ੍ਰੀ ਸਾਹਿਬ ਬੜਾ ਵਧੀਆ।
ਹਾਂਜੀ ਹਾਂਜੀ।
ਕਿੱਥੋਂ ਲਿਆ ਸ਼ਸਤਰ?
ਇਹ ਮੈਂ ਅੰਮ੍ਰਿਤਸਰ ਤੋਂ ਲਿਆ ਬਾਬਾ ਜੀ।
ਬਹੁਤ ਵਧੀਆ, ਤੇਰੇ ਲੁੱਕ ਵੀ ਬੜੀ ਵਧੀਆ ਲੱਗਣੀ ਮੈਨੂੰ। ਤੂੰ ਮੈਂ ਕੈਨੇਡਾ ਕੈਨੇਡਾ ਤੋਂ ਆਇਆ ਲੱਗਣਾ।
ਕੈਨੇਡਾ ਤੋਂ ਆਇਆ।
ਉਹ ਕੈਨੇਡਾ ਯਾਰ, ਉਹ ਦੇਸੀ ਲੱਗਣ ਡਿਆ ਵਾ। ਕੈਨੇਡਾ ਵਾਲਾ ਦੇਸੀ ਲੱਗਣ ਡਿਆ ਤੇ ਦੇਸੀ ਬੰਦਾ ਕੈਨੇਡਾ ਵਾਲਾ ਲੱਗਣ ਡਿਆ।
ਇਹ ਹਾਂ, ਫਿਰ ਆਪਣੇ ਪਿੰਡ ਦਾ ਨਾ ਦੇਸੀ ਵਾਂਗੂ ਰਹਿੰਦਾ ਏ।
ਆਜ ਨੇ ਕੋਈ ਗਲੀ ਨਹੀਂ ਛੱਡੀ।
ਯਾਰ ਫੇ ਬੰਦਾ ਪਿੰਡ ਦਾ ਪੰਚ ਹੋਣਾ ਨਾ।
ਨਹੀਂ, ਸਰਪੰਚ ਨੇ ਆ।
ਇਹ ਸਰਪੰਚ ਕਿ ਪੰਚ ਸਰਪੰਚ ਆ ਪਿੰਡ ਦਾ।
ਸਰਪੰਚ। ਹਾਂਜੀ।
ਤੇ ਵੀਰ ਕੀ ਨਾਂ ਤੇਰਾ?
ਲਵਪ੍ਰੀਤ ਸਿੰਘ।
ਕਿਹੜਾ ਪਿੰਡ ਆ?
ਭਾਮ।
ਭਾਮ ਦਾ ਤੂੰ ਸਰਪੰਚ ਆ?
ਹਾਂਜੀ।
ਕਿੰਨੀ ਉਮਰ ਆ?
ਮੇਰੀ ਚੌਵੀ, ਮੇਰੇ ਪਾਪਾ।
ਗਰਾਂਡ ਖਾ ਕੇ ਤੇ ਮੇਲੇ ਤੇ ਆ ਗਿਆ ਵਾ, ਤੇ ਪਿੰਡ ਵਾਲੇ ਲੱਭਣ ਡੇ ਆ। ਗਰਾਂਡ ਖਾ ਲਈ ਇਹਨੇ।
ਗਰਾਂਟ ਖਾ ਕੇ ਤੇ ਮੇਲੇ ਤੇ ਆ ਗਿਆ, ਪਿੰਡ ਵਾਲੇ ਲੱਭਣ ਡੇ ਆ।
ਹਾਂਜੀ।
ਤੇ ਪਿੰਡ ਵਾਲਿਆਂ ਨੇ ਵੀਡੀਓ ਤੇ ਲੈ ਲਿਆ ਇਹਨੂੰ, ਉਹ ਨਹੀਂ ਇਹਨੂੰ ਭੱਜਣ ਦਿੰਦੇ ਆਪਾਂ। ਭਾਜੀ ਸਰਪੰਚੀ ਐਰਕਾ ਪਹਿਲੀ ਵਾਰੀ ਮਿਲੀ ਆ?
ਨਹੀਂ ਨਹੀਂ, ਸਾਡੀ ਮਤਲਬ ਪੁਰਾਣੀ ਚੱਲਦੀ ਪਈ ਆ, ਸਾਡੇ ਮਤਲਬ ਸਾਡੇ ਪਰਿਵਾਰ ਦੇ ਵਿੱਚ ਹੀ ਰਹਿਣ ਦੀ ਸਰਪੰਚ।
ਪਰਿਵਾਰ ਇੰਨੀ ਛੋਟੀ ਜਿਹੀ ਉਮਰ 'ਚ ਚੱਲ ਤੂੰ ਸਰਪੰਚ ਆ, ਪਰਿਵਾਰ ਵੱਲੋਂ ਲਾ ਲਾ ਜਾਂ ਕਿੱਦਾਂ, ਤੂੰ ਸਰਪੰਚ ਹੋ ਕੇ ਕੀ ਸੋਚਦਾ ਵਾ ਮਤਲਬ ਦੁਨੀਆ ਬਾਰੇ ਜਾਂ?
ਪਹਿਲਾਂ ਦਾ ਵੀ ਪਹਿਲਾਂ ਦਾ ਵੀ ਨਸ਼ਾ ਮੁਕਾਓ, ਪਿੰਡ ਦੇ ਵਿੱਚੋਂ ਨਸ਼ਾ ਮੁਕਾਓ। ਇਸ ਤੋਂ ਇਲਾਵਾ ਵੀ ਜਿਹੜੇ ਵੀ ਰਹਿੰਦੀਆਂ ਗ੍ਰਾਂਟਾਂ ਹੁੰਦੀਆਂ ਵਾ, ਉਹ ਮਤਲਬ ਜਿੱਦਾਂ ਕਿਸੇ ਨੂੰ ਜ਼ਰੂਰਤਮੰਦ ਦੇ ਹਿੱਸੇ ਲਾਓ, ਆਪ ਨਾ ਖਾਓ।
ਆਪ ਨਾ ਖਾਓ। ਚਲੋ ਵਧੀਆ ਉਪਦੇਸ਼ ਹੈ ਤੇਰਾ।
ਹਾਂਜੀ।
ਤੇ ਐਜੂਕੇਸ਼ਨ ਕੀ ਹੈ ਤੁਹਾਡੀ?
ਐਜੂਕੇਸ਼ਨ ਬੀਸੀਏ ਕਲੀਅਰ ਆ, ਐਮ ਮਾਸਟਰ ਕਰਦਾ ਪਿਆ।
ਮਾਸਟਰ।
ਮਾਸਟਰਿੰਗ ਕਰਨ ਡਿਆ ਮੇਰਾ ਮੇਰੇ ਮਾਸਟਰਿੰਗ ਕਰਨ ਡਿਆ ਵਾ ਤੇ ਨਾਲੇ ਪਿੰਡ ਦੀ ਸਰਪੰਚੀ ਵੀ ਕਰਨ ਡਿਆ ਵਾ। ਬੜਾ ਬੜਾ ਧੰਨਵਾਦ ਆ ਮੇਰੇ ਪਿਆਰੇ ਜਿਹੇ ਛੋਟੇ ਜਿਹੇ ਵੀਰ ਦਾ।
ਠੀਕ ਹੈ, thank you ਬਾਈ।
ਤੇ ਚਲੋ ਮੇਲੇ ਤੇ ਚੱਲੇ ਆ, ਜਾਓ ਮੇਲੇ ਤੇ, ਚੜ੍ਹਦੀ ਕਲਾ ਤੁਹਾਨੂੰ ਮਹਾਰਾਜ ਚੜ੍ਹਦੀ ਕਲਾ ਬਖਸ਼ੇ। ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਜੀ?
ਗੱਲ ਭਾਜੀ, ਬਹੁਤ ਵਧੀਆ। ਤੁਸੀਂ?
ਕਿਹੜਾ ਪਿੰਡ ਆਪਣਾ?
ਆਪਣਾ ਪਿੰਡ ਭਾਮ।
ਤੇ ਮੈਨੂੰ ਮੁੰਡੇ ਕਹਿਣ ਡੇ ਵੀ ਵੀਰ ਕੈਨੇਡਾ ਤੋਂ ਆਇਆ ਵਾ।
ਹਾਂਜੀ ਹਾਂਜੀ।
ਕਿਹੜੀ ਸਿਟੀ ਤੋਂ ਆਇਆ?
ਸਕਾਰਬਰੋ।
ਵਾਹ ਜੀ ਵਾਹ, ਕੈਨੇਡਾ ਤੋਂ।
ਸਕਾਰਬਰੋ।
ਆਪੇ ਆਇਆ ਕਿ ਉਹਨਾਂ ਕੱਢਿਆ? ਨਹੀਂ ਨਹੀਂ ਭਰਾ, ਉਹ ਕੱਢਣ ਵੀ ਡਏ ਨਾ ਅੱਜ ਕੱਲ੍ਹ।
ਨਹੀਂ ਨਹੀਂ ਬਾਈ, ਆਏ ਆ ਅ, ਬਾਈ ਦਾ ਵਿਆਹ ਸੀ ਤੇ ਤਾਂ
ਕੱਢਣ ਕੁੱਢਣ ਵੀ ਡਏ ਨਾ, ਮੈਂ ਤਾਂ ਡਰ ਜਿਹਾ ਗਿਆ, ਮੈਂ ਕਿਹਾ ਕਿਤੇ ਉਹਨਾਂ ਹੋਵੇ ਉਹਨਾਂ ਕੱਢਤਾ ਹੋਵੇ ਇੱਥੇ ਆ ਕੇ ਮੈਂ ਚੁੱਟੀ ਆਇਆ। ਕਿੱਦਾਂ ਦਾ ਮਾਹੌਲ ਹੈ ਬਾਹਰ ਫਿਰ?
ਠੀਕ ਠਾਕ ਹੀ ਰਿਹਾ ਭਾਜੀ।
ਪੰਜਾਬ ਚੰਗਾ ਕਿ ਕੈਨੇਡਾ?
ਪੰਜਾਬ ਵਧੀਆ।
ਪੰਜਾਬ ਵਧੀਆ।
ਪੰਜਾਬ ਨਜ਼ਾਰੇ।
ਹੁਣ ਜਿਹੜੀਆਂ ਮੌਜਾਂ ਇੱਥੇ ਆ ਉਹ ਬਾਹਰ?
ਜਿਹੜੀਆਂ ਮੌਜਾਂ ਇੱਥੇ ਉੱਥੇ ਬਿਲਕੁਲ ਨਹੀਂ। ਉਹ ਵੇ- ਇੱਥੇ ਨਜ਼ਾਰੇ ਭਾਜੀ।
ਚਲੋ ਵਧੀਆ ਗੱਲ ਆ।
ਬਾਕੀ ਜਿਨ੍ਹਾਂ ਨੂੰ ਇੱਥੇ ਵਾਰਾ ਖਾਂਦਾ ਵਧੀਆ, ਉਹਨਾਂ ਨੂੰ ਨਹੀਂ ਜਾਣਾ ਚਾਹੀਦਾ।
ਨਹੀਂ ਜਾਣਾ ਚਾਹੀਦਾ।
ਤੇ ਜਿਨ੍ਹਾਂ ਦੇ ਚੱਲ ਮਜਬੂਰੀ ਆ, ਜਿਨ੍ਹਾਂ ਨੂੰ ਜਿਨ੍ਹਾਂ ਦੀ ਚਲੋ ਬ- ਜਾ ਕੇ ਵਧੀਆ ਉੱਧਰ ਬਣਦਾ ਵੀ ਮਜਬੂਰੀ, ਉਹਨਾਂ ਨੂੰ ਉੱਥੇ ਜਾ ਕੇ ਕਰਨੀ ਚਾਹੀਦੀ ਮਿਹਨਤ, ਆਪਣਾ ਵਧੀਆ ਸੈਟਲ ਹੋਣ ਕਰਨ ਇੱਥੇ ਵੀ। ਜਿਨ੍ਹਾਂ ਨੂੰ ਇੱਥੇ ਵਧੀਆ ਸੈਟਲ, ਉਹਨਾਂ ਨੂੰ ਜਾਣ ਦੀ ਲੋੜ ਨਹੀਂ।
ਚਲੋ ਬਹੁਤ ਧੰਨਵਾਦ ਆ। ਤੇ ਕੀ ਆਪਣਾ ਨਾਮ ਦੱਸਿਆ ਤੁਸੀਂ?
ਜਸ਼ਨਪ੍ਰੀਤ ਸਿੰਘ।
ਜਸ਼ਨਪ੍ਰੀਤ ਸਿੰਘ।
ਹਾਂਜੀ।
ਤੇ ਕੈਨੇਡਾ ਦਾ ਜਿਹੜਾ ਤੂੰ ਅੱਜ ਸ਼ਹਿਰ ਦੱਸਿਆ ਨਾ, ਮੇਰੇ ਖਿਆਲ ਨਾਲ ਇੱਥੇ ਕੋਈ ਜਾਂਦਾ ਹੀ ਨਹੀਂ ਹੋਣਾ, ਬਹੁਤ ਘੱਟ, ਕਿਉਂਕਿ ਲੋਕੀ ਕੈਨੇਡਾ ਦੇ ਤਿੰਨ ਚਾਰ ਚੀਜ਼ਾਂ, ਵੈਂਕੂਵਰ, ਟੋਰਾਂਟੋ, ਬਰੈਂਪਟਨ,
ਹਾਂਜੀ। ਹਾਂਜੀ। ਨਹੀਂ, ਟੋਰਾਂਟੋ ਦੇ ਵਿੱਚ ਹੀ ਆ ਸਿਟੀ।
ਸਰੀ, ਪੰਜ ਕੀ ਨਾਂ ਆ, ਬਾਕੀ ਜਿਹੜੀਆਂ ਛੋਟੀਆਂ ਸਟੇਟਾਂ ਆ ਉਹਨਾਂ ਵਿੱਚ ਕੋਈ ਜਾ ਕੇ
ਹਾਂਜੀ। ਨਹੀਂ, ਓਨਟਾਰੀਓ ਦੇ ਵਿੱਚ ਹੀ ਆ ਸਿਟੀ ਸਕਾਰਬਰੋ, ਬਰੈਂਪਟਨ ਦੇ ਕੋਲ ਹੀ ਆ, ਡੇਢ ਦੋ ਘੰਟੇ ਲੱਗੇ। ਹਾਂਜੀ।
ਦੋ ਤਿੰਨ ਘੰਟੇ ਦਾ ਰਫ ਰਾਹ ਹੋਣਾ।
ਹਾਂਜੀ ਹਾਂਜੀ, ਦੋ ਲਾਗੇ ਹੀ ਆ।
ਨੇੜੇ ਤੇੜੇ ਤੋਂ ਹੁੰਦਾ ਨਹੀਂ। ਪੰਜਾਬ ਤੇ ਨਹੀਂ ਆ ਵੀ ਤੂੰ ਪਿੰਡ ਨਾਲ ਪਿੰਡ ਜੁੜਿਆ।
ਹਾਂਜੀ ਹਾਂਜੀ।
ਤੇ ਵਧੀਆ ਕੈਨੇਡਾ ਵਧੀਆ ਫਿਰ?
ਹਾਂਜੀ, ਠੀਕ ਹੀ ਆ।
ਪਰ ਪੰਜਾਬ ਜ਼ਿਆਦਾ ਵਧੀਆ।
ਪੰਜਾਬ ਜ਼ਿਆਦਾ ਵਧੀਆ।
ਪੰਜਾਬ ਜ਼ਿਆਦਾ ਵਧੀਆ।
ਪੰਜਾਬ ਨਹੀਂ
ਤੋ ਬੋਲੇ ਸੋਨਿਹਾਲ। ਵਧੀਆ ਲੱਗਾ ਵੀਰਾਂ ਨਾਲ ਗੱਲਬਾਤ ਕਰਕੇ। ਆਹ ਮੁੰਡੇ ਮੈਨੂੰ ਲੱਗਦਾ ਕਿ ਦੁਆਬੇ ਚੋਂ ਆਏ ਆ, ਕਿਉਂਕਿ ਇਹਨਾਂ ਦੀਆਂ ਜਿਹੜੀਆਂ ਟੀ-ਸ਼ਰਟਾਂ ਉਹਨਾਂ ਤੋਂ ਪਛਾਣ ਹੋ ਗਈ ਮੈਨੂੰ। ਉਸਤਾਦ ਦੇ ਦੁਆਬਾ ਏਰੀਆ ਨਾ ਮਾਝਾ? ਲੈ ਵੀ ਮਾਝੇ ਏਰੀਆ 'ਚ ਵੀ ਪਹਿਲੀ ਵਾਰੀ ਮੈਨੂੰ ਆਹ ਚੀਜ਼ਾਂ ਦਿਖੀਆਂ ਜਾਂ ਗਰੁੱਪ ਆਇਆ ਆਪਣਾ ਪੂਰਾ ਪੰਜਾਬ ਪੰਜਾਬ ਪੰਜਾਬ। ਇਕੱਠੇ ਹੋਵੋ ਯਾਰ ਸਾਰੇ। ਤੇ ਕਿਹੜਾ ਪਿੰਡ ਆਪਣਾ?
ਘੁੰਮਣ ਕਲਾਂ।
ਘੁੰਮਣ ਕਲਾਂ। ਸਾਰੇ ਭਰਾ ਆਪਣੇ ਘੁੰਮਣ ਕਲਾਂ ਤੋਂ ਤੁਰ ਕੇ ਆਏ ਹੋ?
ਹਾਂਜੀ ਹਾਂਜੀ, ਤੁਰ ਕੇ ਆਏ।
ਹਰ ਵਾਰੀ ਆਉਂਦੇ ਕਿ?
ਹਰ ਵਾਰੀ ਆਉਂਦੇ।
ਯਾਰ ਹਰ ਵਾਰੀ ਆ ਜਾਂਦੇ?
ਹਾਂਜੀ ਹਾਂਜੀ।
ਸਾਡੇ ਦੇ ਘਰ ਦੇ ਨਹੀਂ ਹੁੰਦੇ ਹੁੰਦੇ।
ਨਹੀਂ ਨਹੀਂ, ਸਾਡੇ ਆਉਣ ਦਿੰਦੇ।
ਆਪਾਂ ਭਾਈ ਵੀਹ ਪਾਈ ਜਾਣੇ ਆ, ਗਾੜੀ ਅੱਧੇ ਗਾੜੀ ਅੱਧੇ ਮਗਰ ਆ।
ਵਾਹ ਜੀ ਵਾਹ, ਸਾਰੇ ਸੇਮ ਟੀ-ਸ਼ਰਟਾਂ ਪਾਈਆਂ?
ਹਾਂਜੀ, ਸਾਰਿਆਂ ਨੇ।
ਵਾਹ ਵਾਹ, ਕੀ ਬਾਤ ਆ, ਟੀ-ਸ਼ਰਟਾਂ ਬੜੀਆਂ ਵਧੀਆ ਪਾਈਆਂ ਨੇ।
ਇਹ ਵੀ ਘੁੰਮਣ ਵਾਲੇ ਹੀ ਆ।
ਆ ਘੁੰਮਣ ਵਾਲੇ ਲੋਕ ਲੋਕੇ ਜਾਣਦੇ ਆ। ਇਹ ਪਹਿਲਾਂ ਇਦਾਂ ਦੀਆਂ ਜਿਹੜੀਆਂ ਟੀ-ਸ਼ਰਟਾਂ ਮੈਚ ਇਹ ਸਭ ਚੀਜ਼ਾਂ ਮੈਂ ਦੁਆਬੇ 'ਚ ਵੇਖਦਾ ਹੁੰਦਾ ਤਕਰੀਬਨ।
ਹੁਣ ਮਾਝੇ ਜੀ ਚੱਲਦੇ।
ਤੇ ਹੁਣ ਥੋੜੇ ਜਿਹੇ ਮਾਝੇ ਵਾਲੇ ਵੀ ਆਪਣੇ ਕੈਨੇਡਾ ਕਨੂਡਾ ਜਾਣ ਡਾ ਪਏ ਯਾਰ, ਸਮਝ ਲਓ ਵੀ ਇਹ ਵੀ ਫਿਰ ਕੈਨੇਡਾ ਦੇ ਰੰਗ ਦੇ ਚੜਨਾ ਹੀ ਆ।
ਇਹ ਯੂਰਪ ਵਾਲੇ ਆ ਸਾਰੇ ਹੁਣ।
ਤੇ ਬਹੁਤ ਬੜਾ ਵਧੀਆ ਵਾ ਵੀਰਾਂ ਦਾ ਸਾਰਿਆਂ ਦਾ ਸਹਿਯੋਗ।
ਕਿਆ ਬਾਤ ਆ ਜੀ, ਇੱਥੇ ਇੱਕ ਮੇਰਾ ਵੀਰ ਜਿਹੜਾ ਬੈਟਰੀ ਵਾਲਾ ਹੀ ਲੈ ਕੇ ਆਇਆ ਆਟੋ। ਉਸਤਾਦ ਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਮਿੰਟੂ।
ਮਿੰਟੂ।
ਹਾਂਜੀ।
ਗੁਰੂਸਰੀਆ ਕਿ ਪਿੰਡ ਵਾਲਾ ਹੀ ਹੈ?
ਹਾਂਜੀ, ਰਾਏ ਚੱਕ ਪਿੰਡ ਵਾਲਾ।
ਕਿਆ ਬਾਤ ਹੈ ਜੀ। ਤੇ ਮੇਰਾ ਵੀਰ ਲੈ ਕੇ ਆ, ਕੀ ਨਾ ਅਹ ਕਿਹੜਾ ਪਿੰਡ ਆਪਣਾ?
ਰਾਏ ਚੱਕ।
ਰਾਏ ਚੱਕ। ਤੇ ਚੱਲ ਜੂਗਾ ਉੱਥੋਂ ਤੱਕ? ਕਿੰਨੀ ਬੈਟਰੀ ਰੇਂਜ ਹੁੰਦੀ ਇਹਦੀ?
ਹਾਂਜੀ ਸਰ। ਇਹ ਡੇਢ ਸੌ ਕਿਲੋਮੀਟਰ ਚੱਲਦਾ ਜੀ।
ਡੇਲੀ?
ਹਾਂਜੀ।
ਕਿਆ ਬਾਤ ਆ ਜੀ, ਪਹੁੰਚੋ ਮੇਰਾ ਭਰਾ।
ਓਕੇ।
ਲਓ ਵੀ ਮੈਂ ਨਾ ਵੀ ਮੇਰੇ ਵੀਰਾਂ ਨੇ ਟਰੈਕਟਰ ਬੜਾ ਵਧੀਆ ਤਿਆਰ ਕੀਤਾ। ਵੇਖੋ, ਮੇਲਾ ਐਂਡ ਹੀ ਕਰਾਈ ਜਾਂਦੇ ਹੋਏ ਵੀ। ਤੇ ਇਹਦੇ ਅਗਲੇ ਬੰਨੇ ਹੈਲ ਕੈਟ ਟਰੈਕਟਰ ਵਾਲੀ ਪੂਰੀ ਐਂਡ ਕਰਾਈ ਭਾ ਨੇ। ਕੀ ਹਾਲ ਚਾਲ ਭਰਾ ਦੇ?
ਵਧੀਆ ਵਧੀਆ ਭਾਈ, ਤੁਸੀਂ ਸੁਣਾਓ?
ਕਿਹੜਾ ਪਿੰਡ ਆ?
ਆਪਣਾ ਛੋਟੇ ਘੁੰਮਣਾ ਲੱਗੇ ਜੀ, ਚੱਕ ਭੰਗਵਾ। ਐਸਪੀ ਆਡੀਓ ਕਰਾਇਆ, ਕਰਨ ਬਲੌਗ ਮੁੰਡਾ ਨਹੀਂ ਆ।
ਕੀ ਕਰੀਦਾ ਇਸ ਤੋਂ ਇਲਾਵਾ?
ਇਹ ਖੇਤੀ ਖੁੱਤੀ ਕਰੀਦੀ ਭਾਈ, ਜਦੋਂ ਖੇਤੀ ਕਰੀਦੀ ਆ ਹੱਥਾਂ ਲੜਲੀ ਪੇਟੀ ਲਾ ਲਈਦੀ ਆ।
ਠੀਕ ਹੈ।
ਤੇ ਆ ਪਿੱਛੇ ਦੇ ਟਾਈਮ ਦਾ ਸਾਰਾ।
ਜਦੋਂ ਮਾਰਾ ਘੁੰਮਣ ਫਿਰਨ ਜਾਣਾ ਫਿਰ ਇਦਾਂ
ਘੁੰਮਣ ਫਿਰਨ ਫਿਰ ਲਾ ਲਈਦੀ ਆ, ਤਿਆਰ ਕਰ ਲਈਦਾ।
ਆਹੋ, ਫਿਰ ਫਿਰ ਐਂਟਰਟੇਨਮੈਂਟ ਵੀ ਚਾਹੀਦਾ ਬੰਦਾ।
ਹਾਂਜੀ, ਹਾਂਜੀ।
ਆ ਵੀ ਮੇਰਾ ਭਰਾ ਬੜਾ ਖੁਸ਼ ਹੋਣ ਡਿਆ ਵਾ।
ਇਹ ਖੁਸ਼ ਹੀ ਰਹਿੰਦੇ ਬੰਦੇ ਸਾਡੇ ਸਾਰੇ।
ਚੱਲ ਖੁਸ਼ ਹੀ ਰਹਿਣਾ ਚਾਹੀਦਾ ਵਾ। ਮਤਲਬ ਮੇਲੇ ਹਰ ਵਾਰੀ ਆਉਂਦੇ ਜੇ?
ਹਰ ਵਾਰੀ ਆਈਦਾ ਹਾਂਜੀ।
ਇਹ ਕਿੰਨਾ ਲੱਗ ਗਿਆ ਇਹ ਤੇ ਸਿਸਟਮ ਤੇ ਕੀ ਲੱਗ ਗਿਆ, ਕਿੰਨਾ ਕੁ ਰੁਪਈਆ ਲਾਤਾ?
ਇਹ ਭਾਈ ਕਦੇ ਗਿਣੇ ਗੁਣੇ ਹੀ ਨਹੀਂ ਕਦੇ, ਜਿੰਨੇ ਜਿੰਨੇ ਹੁੰਦੇ ਲਾਈ ਜਾਈਦੇ ਆ।
ਕਿੰਨੇ ਕੁ ਐਸਟੀਮੇਟ? ਸਿਸਟਮ ਤੇ ਕਿੰਨਾ ਲੱਗਿਆ ਕੱਲੇ?
ਸਿਸਟਮ ਤੇ ਇੱਕ ਲੱਖ ਦਸ ਹਜ਼ਾਰ ਲੱਗ ਗਿਆ ਜੀ ਸਾਰਾ। ਹਾਂਜੀ ਹਾਂਜੀ।
ਮੇਰੇ ਪਰਸਨਲੀ ਵੀਰ ਨੂੰ ਮਿਲਾਂਗੇ ਤੇ ਫਿਰ ਇਹਦਾ ਪਰਸਨਲੀ ਟਰੈਕਟਰ ਵਲੌਗ ਕਰਾਂਗੇ ਆਪਾਂ।
ਹਾਂਜੀ ਹਾਂਜੀ, ਕੋਈ ਨੀ।
ਤੇ ਬਾਕੀ ਅੱਜ ਜਿਹੜਾ ਵਲੌਗ ਸਾਡਾ ਅੱਜ ਅੱਜ ਦਾ ਸਾਡਾ ਸੰਗ ਦਾ ਮੇਲਾ ਹੀ ਚੱਲਣ ਡਿਆ ਵਾ।
ਹਾਂਜੀ ਹਾਂਜੀ।
ਕੀ ਨਾ ਤੇਰਾ ਨਾਂ ਕੀ ਆ?
ਮੇਰਾ ਨਾਮ ਨਵਜੋਤ ਸਿੰਘ।
ਨਵਜੋਤ ਸਿੰਘ। ਹਾਂ। ਆਪਣਾ ਕੀ ਨਾਂ ਸਟਾਰ?
ਧੋਨੀ।
ਹੈਂ? ਓਏ ਹੋਏ। ਲੈ ਵੀ ਆ ਮੇਰੇ ਭਰਾ ਵੀ ਮੇਲਾ ਵੇਖਣ ਆਏ ਆ ਤੇ ਸੱਤ ਸੌ ਸੱਤ ਸੌ ਪੈਂਤੀ ਦੇ ਸੰਤਾਲੀ ਲਾਈ ਇਹਨਾਂ ਤੇ ਨਾਲ ਟਰਬੋ ਵਾਲੀ ਚੀਕਾ ਮਾਰੀ ਤੇ ਟੈਟੂ ਬਣਾਇਆ ਬੰਦੇ ਨੇ। ਉਸਤਾਦ, ਟੈਟੂ ਕੀ ਆ ਦਿਖਾਈ। ਓਏ ਹੋਏ ਹੋਏ। ਕਿਹੜਾ ਪਿੰਡ ਆਪਣਾ?
ਆਪਣਾ ਵੀਰ ਖਾਨੋਵਾਲ ਗੋੜੀ।
ਖਾਨੋਵਾਲ।
ਹਾਂਜੀ ਹਾਂਜੀ।
ਕਿਆ ਹੀ ਬਾਤ ਆ। ਤੇ ਪਹਿਲੀ ਵਾਰੀ ਆਏ ਕਿ ਹਰ ਵਾਰੀ ਆਉਂਦੇ ਜੇ?
ਨਹੀਂ, ਹਰ ਵਾਰੀ।
ਹਰ ਵਾਰੀ?
ਹਾਂਜੀ, ਹਾਂਜੀ।
ਸੇਵਾ ਲੈ ਕੇ ਕਿਹੜਾ ਵੇਖਣ ਅੱਛਾ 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 ਅੱਛਾ।
ਨਹੀਂ, ਸੇਵਾ ਲੈ ਕੇ। ਫਰੂਟੀਆਂ ਦੀ ਸੇਵਾ।
ਸਾਰੀ ਫਰੂਟੀ ਦੀ?
ਹਾਂਜੀ ਹਾਂਜੀ ਹਾਂਜੀ।
ਮਤਲਬ ਮਤਲਬ ਹੁਣ ਉੱਥੇ ਜਾ ਕੇ ਵਰਤਾਉਣੀਆਂ ਨੇ ਜੀ?
ਹਾਂਜੀ ਹਾਂਜੀ।
ਅੱਧੀਆਂ ਵਰਤਾ, ਅੱਧੀਆਂ ਵਰਤਾਉਣੀਆਂ। ਵਰ ਵਧੀਆ ਗੱਲ ਹੈ ਬਹੁਤ ਬਹੁਤ। ਚੱਲ ਧੰਨਵਾਦ ਤੇਰਾ। ਆਹਾ, ਕਿਆ ਬਾਤਾਂ। ਉਹ ਵੀ ਮੇਰਾ ਵੀਰ ਮਗਰ ਲੁਕੇ ਆ। ਉਹ ਲੋਕਿਆ ਕੀ ਕਹਿੰਦੇ ਹੋ ਤੁਸੀਂ? ਕਿਹੜੇ? ਅੱਛਾ, ਪ੍ਰਸ਼ਾਦ ਦੀ ਸੇਵਾ ਦੇ ਆ। ਠੀਕ ਹੈ, ਠੀਕ ਹੈ।
ਲਓ ਜੀ, ਸਾਡੇ ਅਸਤਰ ਵਾਲੇ ਵੀ ਆ ਗਏ ਆ। ਇਹ ਟਰੈਕਟਰ ਮੇਰੇ ਵੀਰ ਜੀਵਨ ਦਾ, ਮੈਂ ਅੱਗੇ ਕਹਿਣ ਡਿਆ ਪਛਾਣਿਆ ਪਛਾਣਿਆ ਜਿਹਾ ਲੱਗਣ ਡਿਆ। ਇਹ ਮੇਰੇ ਭਰਾ ਸਾਰੇ ਘੈਂਟ ਜੇ। ਕਿੱਦਾਂ ਮੇਲਾ ਚੜ੍ਹਦੀ ਕਲਾ ਵਾ? ਸਤਿ ਸ੍ਰੀ ਅਕਾਲ। ਤੇ ਆਹ ਉਹੀ ਟਰੈਕਟਰ ਆ ਜੀ ਜਿਹਦਾ ਆਪਾਂ ਵਲੌਗ ਬਣਾਇਆ ਸੀ ਪਹਿਲਾਂ ਵੀ, ਤੇ ਅੱਜ ਇਹ ਟਰੈਕਟਰ ਫੇਰ ਮੇਲੇ ਤੇ ਮਿਲਿਆ ਸਾਨੂੰ। ਤੇ ਆਪਾਂ ਟਰੈਕਟਰ ਇੱਕ ਵਾਰੀ ਇਹਦੀ ਪਰਸਨਲੀ ਫੇਰ ਇੱਕ ਵਾਰੀ ਵੀਡੀਓ ਬਣਾਉਣੀ ਆ। ਤੇ ਉਦੋਂ ਤੇ ਮੇਰੇ ਖਿਆਲ ਨਾਲ ਟਰੈਕਟਰ ਦਾ ਆਪਾਂ ਨਾਂ ਨਹੀਂ ਰੱਖਿਆ, ਹੁਣ ਆਪਾਂ ਟਰੈਕਟਰ ਦਾ ਨਾਂ ਵੀ ਰੱਖ ਦਿੱਤਾ ਵਾ। ਟਰੈਕਟਰ ਦਾ ਨਾਂ ਰੱਖਤਾ ਵਾ ਆਪਾਂ ਅਸਤਰ, ਉਦੋਂ ਰੱਖਿਆ ਨਹੀਂ ਸੀਗਾ, ਹੁਣ ਅਸੀਂ ਅਸਤਰ ਦਾ ਨਾਂ ਰੱਖਤਾ ਵਾ। ਤੇ ਬਹੁਤ ਵਧੀਆ ਮੋਡੀਫਿਕੇਸ਼ਨ ਹੈ ਵੀਰ ਨੇ, ਆਵੇ ਉਹ ਰੈਪਿੰਗ ਕੀਤੀ, ਅੱਖਾਂ ਬੜੀਆਂ ਸੋਹਣੀਆਂ ਬਣਾਈਆਂ ਟਰੈਕਟਰ ਦੀਆਂ ਹੈ। ਸੰਗ ਸਾਡੇ ਕੋਲ ਪਹੁੰਚ ਗਿਆ ਵਾ। ਇਸ ਟਾਈਮ ਸੰਗਤ ਸਾਰੀ ਨਾਲ ਆ, ਸਾਰੀਆਂ ਟਰਾਲੀਆਂ ਹੁਣ ਸੰਗ ਦੇ ਨਾਲ ਹੀ ਨੇ ਚੱਲ ਰਹੀ ਹੈ ਬਾਬਾ ਜੀ ਦੀ ਟਰਾਲੀ। ਹੁਣ ਇੱਥੋਂ ਬਾਬਾ ਜੀ ਉੱਤਰ ਕੇ ਅਰਦਾਸ ਕਰਨਗੇ ਤੇ ਅਰਦਾਸ ਬੇਨਤੀ ਕਰਕੇ ਫਿਰ ਅੱਗੇ ਸੰਗ ਚੱਲੂਗਾ। ਸੋ ਉਸ ਤੋਂ ਬਾਅਦ ਆਪਾਂ ਵਲੌਗ ਜਿਹੜਾ ਵਾ, ਜਦੋਂ ਸੰਗ ਨਿਕਲ ਜੂਗਾ ਫਿਰ ਵਲੌਗ ਦਾ ਵੀ ਆਪਾਂ ਸਮਾਪਤੀ ਕਰ ਦਾਂਗੇ।
ਹਾਂਜੀ, ਹੁਣ ਇਸ ਤੋਂ ਬਾਅਦ ਤੁਸੀਂ ਜਿਹੜੇ ਡਰੋਨ ਸ਼ਾਟ ਆ ਉਹ ਇੰਜੋਏ ਕਰਿਓ ਤੇ ਦੱਸਿਓ ਕਿ ਕਿਵੇਂ ਦੇ ਲੱਗੇ ਆ। ਪਹਿਲੀ ਵਾਰੀ ਕੋਸ਼ਿਸ਼ ਕੀਤੀ ਆ ਡਰੋਨ ਸ਼ਾਟ ਲੈਣ ਦੀ, ਜੇ ਕੋਈ ਗਲਤੀ ਹੋ ਗਈ ਤਾਂ ਮਾਫ ਕਰਨਾ ਜੀ। ਧੰਨਵਾਦ ਸਾਰਿਆਂ ਦਾ।
ਹਾਂਜੀ, ਇੱਥੇ ਸਾਡੇ ਵਲੌਗ ਦਾ ਅੱਜ ਆਪਾਂ ਐਂਡ ਕਰਾਂਗੇ। ਸੰਗ ਦਾ ਜਿਹੜਾ ਮੇਲਾ ਵਾ, ਉਹ ਸੰਗਤ ਸਾਰੀ ਅੱਗੇ ਲੰਘ ਗਈ ਆ ਤੇ ਮੇਰੇ ਪਿੱਛੇ ਹੁਣ ਜਿਹੜੀਆਂ ਤੁਸੀਂ ਟਰਾਲੀਆਂ ਦੇਖ ਰਹੇ ਹੋਣੇ ਆ, ਇਹ ਟਰਾਲੀਆਂ ਉਹ ਟਰਾਲੀਆਂ ਨੇ ਜਿਹੜੀਆਂ ਸੰਗ ਦੇ ਨਾਲ ਪਿੱਛੇ ਪਿੱਛੇ ਆ ਰਹੀਆਂ ਸੀਗੀਆਂ ਤੇ ਸੰਗ ਗੁਜ਼ਰੇ ਨੂੰ ਇੱਥੋਂ ਮੇਰੇ ਖਿਆਲ ਨਾਲ ਅੱਧਾ ਪੌਣਾ ਘੰਟਾ ਹੋ ਗਿਆ ਵਾ।
ਵੀਡੀਓ ਵਧੀਆ ਲੱਗੇ, ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਸਬਸਕ੍ਰਾਈਬ ਕਰ ਲਿਓ ਚੈਨਲ ਨੂੰ। ਸਤਿ ਸ਼੍ਰੀ ਅਕਾਲ ਜੀ, ਫਿਰ ਮਿਲਦੇ ਹਾਂ ਤੁਹਾਨੂੰ ਇੱਕ ਨਵੀਂ ਵਧੀਆ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।